ਹਾਂ ਵੀ ਚਬਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? I hope ਚੜ੍ਹਦੀ ਕਲਾ 'ਚ ਹੋਵੋਗੇ, ਮਾਲਕ ਦੀ ਕਿਰਪਾ ਹੋਊਗੀ। ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਹੋ ਗਿਆ ਟਾਈਮ 12:45। ਅੱਜ ਮੈਂ ਥੋੜ੍ਹਾ ਜਿਹਾ ਬਿਜ਼ੀ ਸੀਗਾ ਪਹਿਲਾਂ, ਤਾਂ ਕਰਕੇ ਸਟਾਰਟ ਵੀ ਨਹੀਂ ਕਰੀ ਵਲੌਗ ਦੀ। ਤੇ ਅੱਜ ਇੱਕ ਸੁਬਾਹ ਪਤਾ ਨਹੀਂ ਕੋਈ ਸੋਸ਼ਲ ਨੈਟਵਰਕਿੰਗ ਪ੍ਰੋਬਲਮ ਆ ਗਈ, ਆਪਣਾ ਵਲੌਗ ਵੀ ਨਹੀਂ ਅਪਲੋਡ ਹੋ ਰਿਹਾ ਸੀ। ਪੰਜ ਛੇ ਵਾਰੀ ਅਪਲੋਡ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਜ ਛੇਵੀਂ ਪਤਾ ਨਹੀਂ ਸੱਤਵੀਂ ਵਾਰੀ ਜਾ ਕੇ ਅਪਲੋਡ ਹੋਇਆ, ਤਾਂ ਕਰਕੇ ਥੋੜ੍ਹਾ ਜਿਹਾ ਬਿਜ਼ੀ ਸੀਗਾ। ਤੇ ਹੁਣ ਮੈਂ ਚੱਲਿਆ ਵਰਕਸ਼ਾਪ। ਵਰਕਸ਼ਾਪ ਆਪਣੇ ਅੱਜ ਪਾਲਕੀ ਸਾਹਿਬ ਤੁਰ ਰਹੇ, ਜਾ ਰਹੇ ਆ, ਬਾਬੇ ਆਉਣਗੇ ਪਾਲਕੀ ਲੈਣ, ਉਹਨਾਂ ਤੋਂ ਰਿਵਿਊ ਲਵਾਂਗੇ। ਬਸ ਬਾਬੇ ਆ ਜਾਣ, ਮਾਲਕ ਦੀ ਕਿਰਪਾ ਨਾਲ, ਫਿਰ ਇਹਨਾਂ ਤੋਂ ਰਿਵਿਊ ਲਵਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਕੀ ਗੱਲਬਾਤ ਆ। ਤੇ ਚਲੋ ਪਹੁੰਚ ਜਾਈਏ ਵਰਕਸ਼ਾਪ ਉੱਤੇ, ਮਿਲਦੇ ਆ ਤੁਹਾਨੂੰ। ਕੀ ਮਿੱਤਰੋ, ਤੁਹਾਨੂੰ ਦੱਸਿਆ ਸੀ ਆਪਾਂ ਜੂਸ ਜਾਸ ਬਣਾਉਂਦੇ ਹੁੰਦੇ ਆ ਤੇ ਦਿਨੇ, ਤੇ ਮੈਂ ਹੁਣ ਆਪਣੇ ਸੰਤਰੇ ਆ ਕਿੰਨੂ ਤੋੜਨ ਚੱਲਿਆ। ਤੇ ਘਰੇ ਲੱਗੇ ਹੋਏ ਆ ਕਿੰਨੂ ਤਾਜ਼ੇ ਤੋੜ ਲਈਦੇ ਆ ਜੂਸ ਲਈ, ਹੋਰ ਵੀ ਨਿੱਕੇ ਮੋਟੇ ਫਲ ਫਰੂਟ ਹੈਗੇ ਆ। ਤੇ ਇੱਕ ਮਾਹੌਲ ਖੇਤਾਂ ਦਾ। ਚਲੋ ਮੈਂ ਤੋੜ ਲਾਂ ਕਿੰਨੂ ਤੇ ਫਿਰ ਤੁਹਾਨੂੰ ਵਰਕਸ਼ਾਪ ਜਾ ਕੇ ਮਿਲੂੰਗਾ। ਓਕੇ ਜੀ। ਜੀ, ਆਹ ਹੁਣ ਬੱਚਾ ਪਾਰਟੀ ਨੂੰ ਗੇੜੇ ਕਢਾਉਣ ਆਇਆ ਬਾਹਰ। ਜਾਣਾ ਤਾਂ ਸੀਗਾ ਮਤਲਬ ਕਿ ਵਰਕਸ਼ਾਪ, ਉਹ ਵੀ ਜਾਂਦੇ ਆ। ਬਾਪੂ ਜੀ ਕਹਿੰਦੇ ਮੈਂ ਜੂਸ ਬਣਾਉਣਾ, ਓਨੇ ਤੋਂ ਇਹਨੇ ਨੂੰ ਬਾਹਰੇ ਗੇੜਾ ਕਢਾ ਲਿਆ ਸਬਜ਼ੀਆਂ ਸੁਬਜ਼ੀਆਂ 'ਚ, ਇਹ ਡਿਸਟਰਬ ਕਰਦੇ ਫਿਰ ਵਿੱਚ ਕਈ ਵਾਰੀ, ਮਤਲਬ ਕਿ ਜੂਸਰ ਜਾਸਰ ਦੇ ਨੇੜੇ ਜੇ ਜਾਂਦੇ ਆ। ਤੁਹਾਨੂੰ ਪਤਾ ਵੀ ਇਲੈਕਟ੍ਰੋਨਿਕ ਪ੍ਰੋਡਕਟ ਆ, ਪਤਾ ਹੀ ਨਹੀਂ ਹੁੰਦਾ ਰੱਬ ਦੇ ਘਰ ਦਾ। ਤੇ ਤਾਂ ਕਰਕੇ ਮੈਂ ਇਹਨਾਂ ਨੂੰ ਬੱਚਿਆਂ ਨੂੰ ਇੱਧਰ ਸਬਜ਼ੀਆਂ 'ਚ ਗੇੜਾ ਕਢਾਉਣਾ ਹੈ। ਆਪਾਂ ਕਿਹੜਾ ਬਾਹਲਾ ਟਾਈਮ ਰੁਕਣਾ, 5-4 ਮਿੰਟ ਹੀ ਆ, ਗੇੜਾ ਜਿਹਾ ਕੱਢ ਕੇ ਮੁੜ ਚੱਲਾਂਗੇ। ਹਨਾ ਵੀ ਰਹਿਮਤ? ਆਪਾਂ ਤਾਂ ਸਬਜ਼ੀਆਂ ਦੇਖਣ ਆਏ ਆ ਵੀ ਕੀ ਕੀ ਹੋ ਗਿਆ। ਸਾਡੀ ਰਹਿਮਤ ਨੂੰ ਬਾਹਲਾ ਪਤਾ ਸਬਜ਼ੀਆਂ ਬਾਰੇ, ਬਾਹਲੀ ਨੌਲੇਜ ਆ, ਹਨਾ ਟਿੱਡੋ? ਮੇਰੀ ਟਿੱਡੋ ਨੂੰ ਉਹ ਬਾਹਲੀ ਨੌਲੇਜ ਆ। ਆਹ ਦੇਖੋ ਆਪਣਾ ਕੇਲਾ, ਸਰੋਂ ਕਿੰਨੀ ਵੱਧ ਚੁੱਕੀ ਆ। ਦੂਜੀ ਸਰੋਂ ਤਾਂ ਜਮੀ ਮਤਲਬ ਕਿ ਹੁਣ ਇਹ ਤੋਂ ਬਾਅਦ ਬਸ ਪੱਕਣ ਕਿਨਾਰੇ ਹੋ ਗਿਆ ਕੰਮ। ਆਪਣਾ ਘਰ ਆ। ਬੁਗੜੀ ਕਹਿੰਦੀ ਕਿਹਦਾ ਘਰ ਆ? ਇਹ ਆਪਣਾ ਘਰ ਆ। ਰਹਿਮਤ, ਲਿਬੜ ਨਾ ਜਾਈਂ ਚੰਗਾ, ਠੀਕ ਆ? ਲਿਬੜ ਨਾ ਜਾਈਂ ਚੰਗਾ, ਮੰਮਾ ਕੁੱਟਣਗੇ ਫਿਰ। ਚਲੋ ਕੋਈ ਨਹੀਂ, ਮਿਲਦੇ ਆ ਫਿਰ ਹੁਣ ਵਰਕਸ਼ਾਪ ਜਾ ਕੇ ਮਿਲਾਂਗੇ ਪੱਕਾ ਤੁਹਾਨੂੰ। ਓਕੇ ਜੀ। ਮਿੱਤਰੋ, ਪਹੁੰਚ ਗਏ ਵਰਕਸ਼ਾਪ 'ਚ। ਸਾਡੇ ਪੇਂਟਰ ਲੱਗੇ ਪਏ ਆ ਕੰਮ ਕਰਨ, ਮੰਜਾਈ ਕਰੀ ਜਾਂਦੇ ਆ ਪਾਲਕੀ ਦੀ। ਆਹ ਪੇਂਟਰ ਪਤਾ ਨਹੀਂ ਕੀ ਚੱਕੀ ਬੈਠਾ ਲੋਹਾ ਜਿਹਾ। ਹਾਂ ਵੀ, ਕੀ ਲਈ ਜਾਂਦਾ ਪੇਂਟਰ?
ਇਹਦਾ ਇਹ ਕੀ ਰੰਗ ਕਰਿਆ ਹੈ? ਅੱਛਾ, ਠੀਕ ਆ। ਕੀ ਕਹਿੰਦੇ ਹੁੰਦੇ ਆ, ਮੇਰੇ ਦਿਮਾਗ ਚੋਂ ਨਿਕਲ ਗਿਆ ਇਹ। ਆਹੋ, ਲੈਂਥਾਂ। ਮੌਕੇ ਤੇ ਨਹੀਂ ਯਾਦ ਆਉਂਦਾ। ਆ ਬੰਦਾ ਸਾਡਾ ਸਿਲੀਕੋਨ ਚੱਕੀ ਤੁਰਿਆ ਜਾਂਦਾ। ਬਲੌਗ ਨੇ ਇਹਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਦੇਖ ਲਾ। ਆਹ ਪਾਲਕੀ ਤਿਆਰ ਖੜੀ ਅੱਜ, ਇਹ ਤੋਰਨੀ ਆ।
ਹੁਣ ਵੇਖੋ, ਆਵਾਜ਼ ਸਹੀ ਆਉਂਦੀ ਆ। ਆਹ ਪਾਲਕੀ ਸਾਹਿਬ ਤਿਆਰ ਖੜੀ ਆਪਣੀ ਜਾਣ ਲਈ। ਆਹ ਬੰਦਾ ਆਪਣਾ ਟਾਈਮਰ ਸੈੱਟ ਕਰੀ ਜਾਂਦਾ।
ਇਹ ਬੜਾ ਚੱਲ ਮਾਰੀ ਚੱਲ।
ਕਿਆ ਚੱਕਿਆ?
ਨੈਟਵਰਕ ਦਾ ਪ੍ਰੋਬਲਮ ਸੀ, ਤੂੰ ਦੱਸ ਇਹਦੇ ਬਾਰੇ ਕੀ ਬੋਲੇਗਾ।
ਕੀ?
ਜੀ ਦੋਸਤੋ, ਕਰੋ ਦਰਸ਼ਨ ਵਿੱਚੋਂ ਪਾਲਕੀ ਸਾਹਿਬ ਦੇ। ਆ ਵਾਹਿਗੁਰੂ ਜੀ ਦੇ ਪਲੇਟਾਂ ਬਲਿੰਕ ਕਰਦੀਆਂ। ਇਹ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਿੰਡ ਗਹਿਲੇਵਾਲ, ਬਠਿੰਡਾ। ਇਹ ਉੱਦਾਂ ਇਹਨਾਂ ਨੇ ਬਾਬਿਆਂ ਨੇ ਬਠਿੰਡਾ ਲਿਖਿਆ, ਪਰ ਇਹ ਹਰਿਆਣੇ ਦਾ ਪਹਿਲਾ ਪਿੰਡ ਆ ਗਹਿਲੇਵਾਲ। ਹਰਿਆਣੇ ਦੀ, ਮਤਲਬ ਕਿ ਪੰਜਾਬ ਦੀ ਹੱਦ ਖਤਮ ਹੋ ਜਾਂਦੀ ਉੱਥੇ। ਉੱਥੋਂ ਦੀ ਹੈ ਪਾਲਕੀ ਸਾਹਿਬ। ਪਾਲਕੀ ਸਾਹਿਬ ਆਹ ਲੜੀਆਂ, ਤੇ ਆਹ ਥੜਾ ਸਾਹਿਬ ਆ, ਪਰਦੇ, ਆਪਣੇ ਸਪੀਕਰ, ਆਪਣੇ ਪੱਖੇ। ਉਹ ਸਾਹਮਣੇ ਮੰਨੋ ਵੀ ਉਹ ਆਪਣੇ ਬਾਬੇ ਜੀ ਦਾ ਸਰੂਪ ਲੱਗਿਆ ਹੋਇਆ, 10 ਗੁਰੂ ਸਾਹਿਬਾਨ ਤੇ ਬਾਬਾ ਦੀਪ ਸਿੰਘ ਜੀ। ਇਹਦੇ 'ਚ ਆਪਾਂ ਸਾਰਾ ਕੁਛ ਆਪਾਂ ਲਾ ਕੇ ਦੇਣਾ ਹੁੰਦਾ, ਡੈਕ, ਸਪੀਕਰ, ਹੂਟਰ, ਬੱਤੀ, ਹਾਰਨ, ਪਰਦੇ ਛੜਦੇ, ਵੀਲ ਕੱਪ, ਸਾਰਾ ਕੁਛ। ਬਸ ਇਕੱਲਾ ਗਾਹਕ ਨੇ ਆਪਾਂ ਨੂੰ ਚਾਸੀ ਦੇਣੀ ਹੁੰਦੀ ਆ, ਬਾਕੀ ਸਾਰਾ ਕੁਛ ਆਪਾਂ ਨੂੰ। ਆਪਣਾ ਨੰਬਰ ਨੋਟ ਕਰ ਲਓ ਜੇ ਕਿਸੇ ਨੇ ਬਣਵਾਉਣੀ ਹੋਈ ਪਾਲਕੀ। ਮੈਂ ਕੈਪਸ਼ਨ ਦੇ ਵਿੱਚ ਵੀ ਪਾ ਦੂੰਗਾ ਨੰਬਰ, ਚੈੱਕ ਕਰ ਲਿਓ। ਹਜੇ ਫਿਲਹਾਲ ਸਫਾਈ ਚੱਲ ਰਹੀ ਆ। ਮੇਰੇ ਵੀਰ ਭਰਾ ਲੱਗੇ ਪਏ ਆ ਪੇਂਟਰ। ਫਰੰਟ ਤੋਂ ਵੀ ਲੁੱਕ ਚੈੱਕ ਕਰ ਲਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਪਾਲਕੀ। ਫਰੰਟ ਵਾਲਾ ਮਾਰਕਾ ਜਿਹੜਾ ਮੂਹਰੇ ਜਾਲੀ ਤੇ ਲਾਉਣੇ ਹੁੰਦੇ ਆ, ਅੱਗੇ ਜਾਲੀ ਆਪਾਂ ਦੂਜੀ ਬਣਵਾਉਣੀ ਹੁੰਦੀ ਆ। ਉਹ ਕਿਹੜੇ ਹੁੰਦੇ ਆ, ਮੈਂ ਨਾਮ ਭੁੱਲ ਗਿਆ, ਮੇਰੇ ਦਿਮਾਗ ਚੋਂ ਨਿਕਲ ਗਿਆ। ਤੁਹਾਨੂੰ ਮੈਂ ਫੋਟੋ ਦਿਖਾਊਂਗਾ। ਉਹ ਜਿਹੜੀ ਮਤਲਬ ਰੇਡੀਅਮ ਟੇਪ ਵਾਲੇ ਨਹੀਂ ਬਣਾਉਂਦੇ ਹੁੰਦੇ ਆ, ਰਾਈਕਲ ਰੂਕਲ ਦੀ, ਪਤਾ ਨਹੀਂ ਕਿਹੜੀ ਸੀਟ ਵੱਜਦੀ, ਉਹਦੀ ਬਣਾਉਂਦੇ ਹੁੰਦੇ ਆ। ਤੇ ਚਲੋ, ਦੱਸਿਓ ਜ਼ਰੂਰ ਕਿਵੇਂ ਬਣੀ ਆ ਪਾਲਕੀ। ਤੇ ਬਾਕੀ ਮੈਂ ਇੰਸਟਾਗ੍ਰਾਮ ਤੇ ਇਹਦੀਆਂ ਰੀਲਾਂ ਵੀ ਮਤਲਬ ਬਣਾਉਂਗਾ ਹਨਾ, ਤੇ ਲੌਂਗ ਵੀਡੀਓ YouTube ਤੇ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਬਣੀ ਆ। ਤੇ ਚਲੋ ਮੈਂ ਹੁਣ ਰੀਲ ਬਣਾ ਲਾਂ ਇਹਦੀ, ਮਤਲਬ ਕਿ ਹੁਣ ਤਾਂ ਇੱਥੇ ਅੰਦਰ ਖੜੀ ਤੇ ਲੜੀਆਂ ਜਗਦੀਆਂ ਦੀਂਦੀਆਂ, ਜਦੋਂ ਬਾਹਰ ਧੁੱਪੇ ਕੱਢ ਲਈ ਫਿਰ ਦਿਖਣੋਂ ਹਟ ਜਾਂਦੀਆਂ। ਠੀਕ ਹੈ ਜੀ।
ਜੀ ਦੋਸਤੋ, ਤੁਹਾਨੂੰ ਥੋੜਾ ਮੋਟਾ ਮੋਟਾ ਦਿਖਾ ਦਿੰਦੇ ਆ ਵਲੌਗ ਦੇ ਵਿੱਚ। ਬਾਕੀ ਤੁਸੀਂ ਆਪਣੇ ਇੰਸਟਾਗ੍ਰਾਮ ਪੇਜ ਤੇ ਡਿਟੇਲ ਵਾਲੀ ਵੀਡੀਓ ਦੇਖ ਲਿਓ, Anand Coach Builders Bhadaur ਆਪਣਾ ਇੰਸਟਾਗ੍ਰਾਮ ਪੇਜ ਆ, ਮੈਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦੂੰਗਾ, ਸਾਰੇ ਜਣੇ ਆ ਕੇ ਫੋਲੋ ਕਰ ਲਓ। ਫੇਸਬੁੱਕ ਤੇ ਵੀ ਰੀਲ ਪਾਵਾਂਗੇ ਇਹਦੀ, ਇੰਸਟਾਗ੍ਰਾਮ ਤੇ ਤਾਂ ਪਾਉਣੀ ਪਾਉਣੀ ਆ। ਇਹ ਕਿਹੜਾ ਮੈਂ ਤੁਹਾਨੂੰ ਓਵਰਵਿਊ ਜਿਹਾ ਦੇ ਰਿਹਾ, ਠੀਕ ਹੈ। ਕਹਿੰਦਾ ਜੀ ਜੋੜਾ ਘਰ ਪੌੜੀ ਦੇ ਵਿੱਚ, ਮਤਲਬ ਐਕਸਟਰਾ ਜਗ੍ਹਾ ਨਹੀਂ ਕਵਰ ਕਰਦੇ, ਪੌੜੀ ਦੇ ਵਿੱਚ ਹੀ ਬਣਾ ਦਿੰਦੇ ਆ ਜੋੜਾ ਘਰ, ਠੀਕ ਹੈ ਜੀ। ਆਹ ਸਿੰਕ ਆ ਜਾਂਦਾ, ਮਤਲਬ ਪਾਠੀ ਸਿੰਘਾਂ ਦੇ ਹੱਥ ਧੋ ਕੇ ਅੰਦਰ ਜਾਣ ਲਈ। ਲੜੀਆਂ, ਪੱਖੇ, ਸਪੀਕਰ, ਹਾਰਨ, ਹੂਟਰ, ਬੱਤੀ, ਮਤਲਬ ਸਾਰੀ ਅਸੈਸਰੀ, ਪਰਦੇ ਵਗੈਰਾ, ਵੀਲ ਕੱਪ, ਸਾਰਾ ਕੁਝ ਆਪਾਂ ਲਗਾ ਕੇ ਦਿੰਦੇ, ਠੀਕ ਹੈ ਜੀ। ਓਕੇ ਜੀ, ਉਹ ਵੀ ਦੇਖ ਲਓ ਡਰਾਈਵਰ ਸਾਈਡ। ਇਹ ਹੁਣ ਡਰਾਈਵਰ ਸਾਈਡ ਦਾ ਡੈਸ਼, ਆਹ ਵੀਲ ਕੱਪ ਯੂਜ਼ ਕਰਦੇ ਆਪਾਂ। ਆਹ ਵਾਹਿਗੁਰੂ ਜੀ ਦੇ ਨਾਂ ਦੀ ਪਲੇਟ ਬਣਵਾਈ ਆ, ਇਹ ਆਪਾਂ ਪਾਲਕੀ ਸਾਹਿਬ ਤੇ ਲਾਉਣੇ ਹੁੰਦੇ ਅੰਦਰ ਆਪਣੇ ਮੂਹਰੇ ਜਿਹੜਾ ਫਰੰਟ ਢੂਲ ਬਣਦਾ ਹੁੰਦਾ, ਇਹਦੇ ਚ ਮਤਲਬ ਪਾਠੀ ਸਿੰਘ ਆਪਣੇ ਰੁਮਾਲਾ ਸਾਹਿਬ ਜਾਂ ਚਾਨਣੀਆਂ ਵਗੈਰਾ ਰੱਖ ਸਕਦੇ ਆ। ਤੇ ਆਪਾਂ ਸਪੈਸ਼ਲ ਜਗ੍ਹਾ ਵੀ ਬਣਾਉਣੇ ਆ ਥੜਾ ਸਾਹਿਬ ਦੇ ਨੀਚੇ ਇਹ ਸਭ ਚੀਜ਼ਾਂ ਰੱਖਣ ਲਈ। ਤੇ ਡੈਸ਼ਬੋਰਡ ਆਪਾਂ ਫਾਈਬਰ ਦਾ ਯੂਜ਼ ਕਰਦੇ ਹਾਂ, ਠੀਕ ਹੈ ਜੀ, ਬਣਾ ਕੇ। ਮਤਲਬ ਓਰੀਜਨਲ ਤਾਂ ਫਿਰ ਸਹੀ ਨਹੀਂ ਫਿੱਟ ਆਉਂਦਾ ਕਿਉਂਕਿ ਇਹਦੀ ਚੌੜਾਈ ਵੱਧ ਆ ਸਟੀਅਰਿੰਗ। ਤੇ ਆਪਣਾ ਆ ਜਿਹੜਾ ਥੜਾ ਸਾਹਿਬ ਆ, ਇਹਦੇ ਹੇਠ ਆਪਾਂ ਟਿੱਪਣੀ ਲਈ ਵੀ ਬਣਾਉਣੇ ਹੁੰਦੇ ਜਗ੍ਹਾ, ਸਾਈਡਾਂ ਤੇ ਟੂਲ ਬਣਾਉਣੇ ਹੁੰਦੇ ਤੇ ਬੈਟਰੀ ਬਾਕਸ ਬਾਹਰ ਹੁੰਦਾ ਆਪਣਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਆਪਾਂ ਮਤਲਬ ਕਿ ਇੱਥੋਂ ਪਾਣੀ ਪੈਂਦਾ ਜਿਹੜਾ ਮੂਹਰੇ ਛਿੜਕਾਓ ਕਰਦੀ ਆ ਪਾਣੀ। ਇੱਕ ਮਿੰਟ, ਹੁਣ ਮੈਂ ਤੁਹਾਨੂੰ ਦਿਖਾਉਣਾ। ਇਹਦਾ ਗੇਟ ਵਾਲ ਇੱਥੇ ਆਪਣੇ ਡਰਾਈਵਰ ਕੋਲ ਹੀ ਲੱਗਿਆ ਹੁੰਦਾ ਛੱਡਣ ਲਈ, ਉਹ ਨੀਚੇ ਲੱਗਿਆ ਵਾ। ਇਹਦੇ ਤੋਂ ਪਾਣੀ ਛੱਡਿਆ ਜਾਂਦਾ, ਮਤਲਬ ਹੁਣ ਹੱਥ ਨਾਲ ਪਾਣੀ ਛਿੜਕਣ ਦੀ ਜ਼ਰੂਰਤ ਨਹੀਂ ਪੈਂਦੀ ਆਪਾਂ ਨੂੰ, ਠੀਕ ਹੈ ਜੀ। ਤੇ ਇੱਥੋਂ ਪਾਣੀ ਪੈ ਜਾਂਦਾ। ਇਹਦੇ 70 ਲੀਟਰ ਦੀ ਪਾਣੀ ਵਾਲੀ ਫਾਈਬਰ ਦੀ ਟੈਂਕੀ ਆ, ਗਲਣ ਸੜਨ ਦੀ ਪੂਰੀ ਗਾਰੰਟੀ ਹੁੰਦੀ ਆਪਣੀ। ਤੇ ਤੁਹਾਨੂੰ ਦਿਖਾਵਾਂ ਜੇ ਹੁਣ, ਇੱਕ ਮਿੰਟ ਰੁਕੋ ਤੁਸੀਂ। ਜੀ ਜਿਹੜਾ ਪਾਈਪ ਸਾਨੂੰ ਪਾਣੀ ਦਾ ਛਿੜਕਾਓ ਕਰਦਾ ਹੈਗਾ ਮੂਹਰੇ, ਮਤਲਬ ਹੁਣ ਆਪਾਂ ਨੂੰ ਹੱਥ ਨਾਲ ਪਾਣੀ ਛਿੜਕਣ ਦੀ ਜ਼ਰੂਰਤ ਨਹੀਂ ਜਦੋਂ ਆਪਾਂ ਮਹਾਰਾਜ ਦੀ ਸਵਾਰੀ ਲੈ ਕੇ ਜਾਂਦੇ ਹਾਂ, ਠੀਕ ਹੈ ਜੀ। ਇੱਥੇ ਆਪਣਾ ਬੈਟਰੀ ਬਾਕਸ ਆ, ਠੀਕ ਹੈ ਜੀ। ਆ ਡੀਜ਼ਲ ਟੈਂਕੀ ਢੱਕਣ ਆ ਗਿਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪਿੰਡ ਗਹਿਲੇ ਵਾਲਾ ਸਾਡਾ, ਤਖਤ ਸ੍ਰੀ ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ ਤੋਂ ਆਏ ਹਾਂ। ਇਹਨਾਂ ਤੋਂ ਬਾਈ ਜੀ ਅਸੀਂ ਪਾਲਕੀ ਸਾਹਿਬ ਬਣਾਇਆ ਹੈ। ਸਾਨੂੰ ਇਹਨਾਂ ਦਾ ਕੰਮ ਬਹੁਤ ਚੰਗਾ ਲੱਗਿਆ। ਹੋਰ ਵੀ ਅਸੀਂ ਕਵਾਂਗੇ ਵੀ ਜੇ ਕਿਸੇ ਨੇ ਪਾਲਕੀ ਸਾਹਿਬ ਬਣਾਉਣਾ ਹੋਵੇ ਬਾਈ, ਇਹਨਾਂ ਤੋਂ ਬਣਵਾਇਓ, ਬਹੁਤ ਵਧੀਆ ਕੰਮ ਕਰਦੇ ਹਨ ਬਾਈ ਜੀ। ਆਪਣਾ ਨਾਮ ਕੀ ਹੈ ਬਾਈ ਜੀ?
ਜਗਜੀਵਨ ਸਿੰਘ ਜੀ।
ਜਗਜੀਵਨ ਸਿੰਘ ਬਾਈ ਜੀ ਦਾ ਨਾਮ ਆ, ਪਿੰਡ ਭਦੌੜ।
ਆਨੰਦ ਕੋਚ ਆਪਣੀ ਫਰਮ ਦਾ ਨਾਮ ਆ ਜੀ।
Anand coach.
Firm.
Anand coach ਇਹਨਾਂ ਦੀ ਫਰਮ ਦਾ ਨਾਮ ਹੈ ਜੀ। ਬਹੁਤ ਵਧੀਆ ਕੰਮ ਕਰਦੇ ਹਨ। ਬਹੁਤ ਪਾਲਕੀ ਸਾਹਿਬ ਇਹਨਾਂ ਤੋਂ ਗਏ ਹਨ ਜੀ, ਬਹੁਤ ਦੂਰ ਦੂਰ ਤੱਕ। ਬਹੁਤ ਵਧੀਆ ਕੰਮ ਕਰਦੇ ਹਨ। ਜੋ ਕਿਸੇ ਨੇ ਵੀ ਗੁਰਮੁਖ ਪਿਆਰੇ ਨੇ ਪਾਲਕੀ ਸਾਹਿਬ ਬਣਾਉਣਾ ਹੋਵੇ ਤਾਂ ਭਾਈ ਇਹਨਾਂ ਤੋਂ ਬਣਵਾਓ, ਬਹੁਤ ਵਧੀਆ ਕੰਮ ਕਰਦੇ ਹਨ ਇਹ।
ਕੀ ਕੀਤਾ ਜੀ ਕੰਮ?
ਨਾ ਜੀ, ਟਾਈਮ ਬਿਲਕੁਲ ਜਿਵੇਂ ਸਾਨੂੰ ਤੁਸੀਂ ਟਾਈਮ ਦਿੱਤਾ ਸੀਗਾ, ਸਾਨੂੰ ਅਸੀਂ 30 ਤਰੀਕ ਦਾ ਤੁਹਾਥੋਂ ਟਾਈਮ ਲਿਆ ਸੀਗਾ ਜੀ, ਜਮਾ ਸਹੀ ਟਾਈਮ ਤੇ ਇੱਕ ਦਿਨ ਪਹਿਲਾਂ ਹੀ ਤੁਹਾਨੂੰ ਪਾਲਕੀ ਸਾਹਿਬ ਮਿਲ ਗਏ।
ਹਾਂ, ਕੰਮ ਤੁਹਾਡੇ ਮੁਤਾਬਕ ਹੋਇਆ ਜੀ?
ਹਾਂ, ਕੰਮ ਸਾਡੇ ਕਹੇ ਮੁਤਾਬਕ ਬਹੁਤ ਵਧੀਆ ਕੰਮ ਹੋਇਆ ਜੀ।
ਖੁਸ਼ ਹੋ ਜੀ ਤੁਸੀਂ ਸਾਡੇ ਕੰਮ ਤੋਂ?
ਅਸੀਂ ਬਹੁਤ ਵਧੀਆ ਖੁਸ਼ ਹਾਂ ਜੀ।
ਧੰਨਵਾਦ ਜੀ, ਜੀ ਆਇਆਂ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਦੋਸਤੋ, ਬਾਬਾ ਜੀ ਤੋਂ ਰਿਵਿਊ ਲਿਆ। ਤੁਸੀਂ ਜ਼ਰੂਰ ਦੱਸੋ ਵੀ ਕਿਵੇਂ ਲੱਗਿਆ ਤੁਹਾਨੂੰ ਆਪਣਾ ਕੰਮ ਕਮੈਂਟ ਕਰਕੇ। ਤੇ ਬਾਕੀ ਜੇ ਕਿਸੇ ਵੀਰ ਭਰਾ ਨੇ ਪਾਲਕੀ ਸਾਹਿਬ ਬਣਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰੋ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾ ਦੂੰਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਲਕੀ ਸਾਹਿਬ ਤੋਰਤਾ ਆਪਾਂ ਗੁਰੂ ਕਾ ਜਹਾਜ਼, ਤੇ ਬਾਕੀ ਆਪਣੇ ਬੰਦੇ ਜੁਟ ਗਏ ਕੰਮ ਤੇ ਹੁਣ। ਤੇ ਇੱਕ ਉਹ ਪਾਲਕੀ ਸਾਹਿਬ ਨੂੰ ਤਿਆਰ ਕਰਨ ਤੇ ਹੋ ਗਿਆ ਹੁਣ ਤਾਂ ਸਾਰੇ ਕਹਿੰਦੇ ਇਹ ਤੋਰਨੀ ਇਹ ਤੋਂ ਬਾਅਦ ਇਹਦਾ ਨੰਬਰ ਲਾਉਣਾ। ਤੇ ਉਹ ਆਪਣਾ ਬੰਦਾ ਚੜ੍ਹ ਗਿਆ ਉੱਪਰ ਬੱਸ ਤੇ। ਤੇ ਠੀਕ ਆ, ਕੋਈ ਨਹੀਂ, ਜੇ ਕੋਈ ਖਾਸ ਗੱਲਬਾਤ ਹੋਈ ਤਾਂ ਦੱਸਾਂਗੇ, ਉਦੋਂ ਲਈ ਵੇਟ ਕਰੋ ਫਿਰ, ਠੀਕ ਆ ਜੀ। ਹਾਂਜੀ ਦੋਸਤੋ, ਦੇ ਦਿਓ ਫਿਰ ਤੁਹਾਡੇ ਭਰਾ ਨੂੰ ਮੁਬਾਰਕਾਂ। ਪੁੱਛੋਗੇ ਕਾਹਦੀਆਂ? ਮਾਲਕ ਦੀ ਕਿਰਪਾ ਨਾਲ ਲੈ ਆਂਦਾ ਫੋਨ, ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਉਹ ਦਾਤੇ ਦੀ। ਦੇਖ ਲਓ, ਦੇ ਦਿਓ ਤੁਹਾਡੇ ਭਰਾ ਨੂੰ ਮੁਬਾਰਕਾਂ, ਉਸ ਦਾਤੇ ਨੇ ਕਰਤੀ ਕਿਰਪਾ। ਮੈਂ ਵਲੌਗਿੰਗ ਸਟਾਰਟ ਕਰ ਲਈ ਤੇ ਉਹ ਮਾਲਕ ਨੇ ਬਾਂਹ ਫੜ ਲਈ ਹੈ। ਕੋਈ ਨਹੀਂ, ਮੈਂ ਵਿੱਚ ਕਲਿੱਪ ਐਡ ਕਰੂੰਗਾ ਓਪਨਿੰਗ ਦੀ। ਤੇ ਮੈਨੂੰ ਬਹੁਤ ਖੁਸ਼ੀ ਹੋਈ। ਚਲੋ ਦਾਤਾ ਸਭ ਨੂੰ ਮੇਰੇ ਤੋਂ ਵੱਧ ਦੇਵੇ ਹੈ, ਸਭ ਦੀ ਮਨੋਕਾਮਨਾ, ਸਭ ਦੇ ਸ਼ੌਂਕ ਪੁਗਾਵੇ ਮੇਰਾ ਦਾਤਾ, ਹਨਾ, ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਮੇਰਾ ਮਾਲਕ।
ਤੇ ਬਾਕੀ ਕੋਈ ਨਹੀਂ, ਦਬੀਦਾ ਨਹੀਂ ਹੁੰਦਾ, ਮਿਹਨਤ ਜਾਰੀ ਰੱਖੀ ਦੀ ਆ, ਰੱਬ ਸਭ ਦੀਆਂ ਸੁਣਦਾ। ਤੇ ਬਸ ਅੱਜ ਹੋਰ ਤਾਂ ਕੁਛ ਕੀਤਾ ਨਹੀਂ ਆਪਣਾ, ਲਗਭਗ ਇਹੀ ਇੱਕ ਸੱਚ ਬਾਪੂ ਨੂੰ ਦਵਾਤਾ ਆਪਣੇ ਨੂੰ ਫੋਨ ਓਪੋ ਦਾ, ਉਹਨਾਂ ਨੂੰ ਕਿਉਂਕਿ ਆਈਫੋਨ ਤਾਂ ਚਲਾਉਣਾ ਨਹੀਂ ਆਉਂਦਾ। ਤੇ ਉਹਦੀ ਵੀ ਤੁਹਾਨੂੰ ਵੀਡੀਓ ਦਿਖਾ ਦਿਆਂ ਕਿਹੜਾ ਲੈਤਾ। ਤੇ ਪਤਾ ਨਹੀਂ ਮੇਰੇ ਨਾਮ ਯਾਦ ਨਹੀਂ, ਮੈਂ ਇਹ 13 ਤੋਂ ਜੇ ਕੁਛ ਨਾਮ ਸੀਗਾ, ਉਹ ਲੈਤਾ ਸੀਗਾ। ਤੇ ਬਾਪੂ ਨੂੰ ਵੀ ਦੇ ਦਿਓ ਮੁਬਾਰਕਾਂ ਕਮੈਂਟਾਂ ਦੇ ਵਿੱਚ। ਤੇ ਬਾਕੀ ਸਾਰੇ ਮੇਰੇ ਸੱਜਣ ਮਿੱਤਰ, ਮੇਰੇ ਵੀਰ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਜਿਉਂਦੀਆਂ ਵਸਦੀਆਂ ਰਹਿਣ, ਤਰੱਕੀਆਂ ਮਾਣਨ। ਤੇ
675। ਆ ਲੌਕ ਖੋਲੀ ਵੀਰੇ। ਲੌਕ ਦਾ ਕਿੰਨਾ ਬੋਲੀ ਮੁੰਡੇ?
ਤਾਂ ਆਪਾਂ ਨੂੰ ਨਾਲ ਸਮਾਨ ਫੜਾ ਗਿਆ ਬੰਦਾ। ਇਹ ਆਪਣੇ ਸਹਿਣ ਵਾਲਾ ਲਾਡੀ ਦਾ ਬਲੌਗ 'ਚ ਤੁਹਾਨੂੰ ਜਿਹੜਾ ਕੱਲ੍ਹ ਦਿਖਾਇਆ ਸੀ ਉਹਦਾ ਹੈਗਾ। ਤੇ ਬਾਕੀ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਲਾਈਕ ਕਰਿਓ, ਵਲੌਗ ਸ਼ੇਅਰ ਕਰਿਓ, ਚੰਗਾ ਹੀ ਲੱਗਿਆ ਤਾਂ ਤੁਹਾਨੂੰ ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਮੁਬਾਰਕਾਂ ਵੀ ਜ਼ਰੂਰ ਦਿਓ ਮੇਰੇ ਬਾਪੂ ਨੂੰ ਮੇਰੇ ਤੋਂ ਪਹਿਲਾਂ, ਕਿਉਂਕਿ ਉਹਨੇ ਮੇਰੇ ਸ਼ੌਂਕ ਪੁਗਾਏ ਆ, ਹਨਾ। ਤੇ ਬਾਕੀ ਲਵ you, ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਵੱਧ ਤੋਂ ਵੱਧ ਦੇਵੇ, ਸਭ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਸਭ ਦੇ ਸਦਾ ਅੰਗ ਸੰਗ ਸਹਾਈ ਰਹੇ ਮੇਰਾ ਮਾਲਕ। ਤੇ ਬਾਕੀ ਲਵ you ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਤੇ ਤਰੱਕੀਆਂ ਮਾਣੋ। ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਉਦੋਂ ਲਈ ਬਾਏ ਬਾਏ।